ਹਾਂਜੀ, ਅੱਜ ਅਸੀਂ ਸਾਰੇ ਕੇ ਸਾਰੇ ਅੱਜ ਮੀਡੀਆ ਸਾਥੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਖੰਨਾ ਦੀ ਟ੍ਰੈਫਿਕ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈ, ਜਿਨ੍ਹਾਂ ਦਾ ਪੂਰਾ ਸੁਪਰਵਿਜ਼ਨ ਐਸਪੀ ਪੀਬੀਆਈ, ਡੀਐਸਪੀ ਟ੍ਰੈਫਿਕ ਤੇ ਡੀਐਸਪੀ ਹੈੱਡਕੁਆਟਰ ਕਰ ਰਹੇ ਸੀਗੇ, ਇਹਨਾਂ ਦੇ ਨਾਲ ਪੂਰੀ ਟ੍ਰੈਫਿਕ ਵਿੰਗ। ਜਿੰਨੇ ਵੀ ਸਾਡੇ ਚੌਂਕ ਹੈ ਖੰਨਾ ਸ਼ਹਿਰ ਦੇ, ਉੱਥੇ ਕਿਉਂਕਿ ਜੀਟੀ ਰੋਡ ਦੇ ਉੱਪਰ ਟ੍ਰੈਫਿਕ ਆ ਕੇ ਮਰਜ ਹੁੰਦੀ ਹੈ ਤੇ ਇੱਥੇ ਟ੍ਰੈਫਿਕ ਜਦੋਂ ਮਰਜ ਹੁੰਦੀ ਹੈ ਤਾਂ ਉੱਥੇ ਟ੍ਰੈਫਿਕ ਜੈਮ ਵਗੈਰਾ ਦਾ ਇਸ਼ੂ ਰਹਿੰਦਾ ਸੀਗਾ। ਤੇ ਅੱਜ ਅਸੀਂ ਗਣੇਸ਼ ਐਡੀਬਲ ਜੋ ਗਰੁੱਪ ਹੈ, ਉਹਨਾਂ ਦੀ ਕਰਟਸੀ ਸੀਐਸਆਰ ਇਨੀਸ਼ੀਏਟਿਵ ਦੇ ਅੰਡਰ ਉਹਨਾਂ ਨੇ ਟ੍ਰੈਫਿਕ ਪੁਲਿਸ ਦੀ ਮਦਦ ਕੀਤੀ ਹੈਗੀ। ਤੇ ਜਿੰਨੇ ਵੀ ਚੌਂਕ ਹੈ ਇੱਥੇ ਟ੍ਰੈਫਿਕ ਨੂੰ ਡਿਵਾਈਡ ਕਰਨ ਦੇ ਲਈ ਇੱਥੇ ਪਰਮਨੈਂਟ ਡਿਵਾਈਡਰਸ ਜੋ ਲਾਏ ਗਏ ਹੈ, ਰਿਫਲੈਕਟਿਵ ਉਹਨਾਂ ਦੇ ਉੱਪਰ ਪੇਂਟ ਕੀਤਾ ਗਿਆ ਹੈ ਤੇ ਸਾਈਨ ਬੋਰਡਸ ਵਗੈਰਾ ਉਹਨਾਂ ਨੇ ਲਵਾਏ ਹੈ, ਸੋ that ਜੋ ਟ੍ਰੈਫਿਕ ਮਰਜ ਹੋਣ ਕਰਕੇ ਜੋ ਇੱਕ ਐਕਸੀਡੈਂਟ ਹੋਣ ਦੀ ਇੱਕ ਉਹ ਅੰਦੇਸ਼ਾ ਰਹਿੰਦਾ ਹੈਗਾ, ਇੱਕ ਬਣਿਆ ਰਹਿੰਦਾ ਹੈਗਾ, ਇੱਕ ਪੋਟੈਂਸ਼ੀਅਲ ਇਨ ਜਗ੍ਹਾ ਦਾ ਸੀਗਾ, ਉਹਨੂੰ ਕਵਰ ਕਰਦੇ ਹੋਏ ਅੱਜ ਸਾਰੇ ਕੇ ਸਾਰੇ ਚੌਕਸ ਨੂੰ ਕਵਰ ਕੀਤਾ ਹੈ। ਤੇ ਬਹੁਤ ਵਧੀਆ ਟ੍ਰੈਫਿਕ ਪੁਲਿਸ ਦਾ ਇਹ ਇਨੀਸ਼ੀਏਟਿਵ I think ਰਹੇਗਾ and Khanna ਨਿਵਾਸੀਆਂ ਨੂੰ ਇਸ ਚੀਜ਼ ਦਾ ਬੜਾ ਬੈਨੀਫਿਟ ਹੋਏਗਾ। ਇਸ ਤੋਂ ਪਹਿਲਾਂ ਵੀ ਅਸੀਂ ਪਹਿਲਾਂ ਇੱਕ ਰਿਮੂਵੇਬਲ ਲਾਈਕ ਬੋਰਡਸ ਤੇ ਉਹ ਲਾ ਕੇ ਜੋ ਕੋਨਸ ਹੁੰਦੇ ਆ, ਉਹਨਾਂ ਦੇ ਰਾਹੀਂ ਅਸੀਂ ਇਸ ਚੀਜ਼ ਨੂੰ ਚੈੱਕ ਵੀ ਕਰ ਚੁੱਕੇ ਸੀਗੇ ਤੇ ਬਹੁਤ ਹੀ ਇਹਨੇ ਇੱਕ ਪੋਜ਼ਿਟਿਵ ਤਰੀਕੇ ਨਾਲ ਟ੍ਰੈਫਿਕ ਨੂੰ ਆਰਗੇਨਾਈਜ਼ ਤੇ ਟ੍ਰੈਫਿਕ ਦੀ ਜੋ ਮਰਜਿੰਗ ਵਾਲੀ ਜੋ ਇਸ਼ੂ ਸੀਗਾ, ਉਹਨੂੰ ਸੋਲਵ ਕੀਤਾ ਸੀਗਾ। ਹੁਣ ਇਹਨੂੰ ਪਰਮਨੈਂਟ ਕਰਤਾ ਗਿਆ ਹੈਗਾ ਤੇ ਗਣੇਸ਼ ਐਡੀਬਲ ਗਰੁੱਪ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਕਿ ਉਹਨਾਂ ਨੇ ਸੀਐਸਆਰ ਇਨੀਸ਼ੀਏਟਿਵ ਦੇ ਅੰਦਰ ਖੰਨਾ ਪੁਲਿਸ ਦੀ ਮਦਦ ਕੀਤੀ ਹੈ ਤੇ ਖੰਨਾ ਨਿਵਾਸੀਆਂ ਨੂੰ ਇਸ ਚੀਜ਼ ਦਾ ਮੈਨੂੰ ਅੰਦਰੋਂ ਲੱਗਦਾ ਕਿ ਬਹੁਤ ਬੈਨੀਫਿਟ ਹੋਏਗਾ। ਜੀ ਜੀ।
ਸਰ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਖੰਨਾ ਪੁਲਿਸ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ, ਚੌਕਾਂ ਦੇ ਵਿੱਚ ਡਿਵਾਈਡਰ ਲਗਾਏ ਗਏ ਨੇ?
ਦੇਖੋ ਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੋਂ ਇਹ ਕਾਫੀ ਮੀਟਿੰਗਾਂ ਕੀਤੀ ਗਈ। ਮੀਟਿੰਗ ਕਰਨ ਤੋਂ ਬਾਅਦ ਇੱਕ ਦੋ ਸਾਡੇ ਪ੍ਰਾਈਵੇਟ ਸੰਸਥਾ ਦੇ ਬੰਦੇ ਮਿਲੇ, ਉਹਨਾਂ ਨਾਲ ਗੱਲਬਾਤ ਕਰਕੇ ਇਹ ਡਿਵਾਈਡਰ ਰਖਾਏ ਗਏ ਨੈਸ਼ਨਲ ਹਾਈਵੇ ਦੀ ਮਦਦ ਨਾਲ। ਫਿਰ ਇਹਨਾਂ ਨੂੰ ਪੇਂਟ ਕਰਾਇਆ ਗਿਆ ਤਾਂ ਸਾਈਨ ਬੋਰਡ ਵੀ ਲਗਾਏ ਗਏ। ਉਸ ਤੋਂ ਬਾਅਦ ਸਾਡੇ ਨੈਸ਼ਨਲ ਹਾਈਵੇ ਵਿੱਚ ਜਿੰਨੇ ਵੀ ਟੋਏ ਸੀ, ਨੈਸ਼ਨਲ ਹਾਈਵੇ ਦੇ ਸਹਿਯੋਗ ਨਾਲ ਉਹ ਵੀ ਸਾਰੇ ਭਰਾਏ ਗਏ। ਇਸ ਕਰਕੇ ਨਾ ਸਾਡਾ ਕਾਫੀ ਪ੍ਰਾਈਵੇਟ ਸੰਸਥਾ ਵੀ ਸਹਿਯੋਗ ਕੀਤਾ, ਲੇਕਿਨ ਸਾਡੀ ਟ੍ਰੈਫਿਕ ਪੁਲਿਸ ਦਿਨ ਰਾਤ ਮਿਹਨਤ ਕਰਕੇ ਵੀ ਕੋਈ ਜਾਨ ਮਾਲ ਦੀ ਨੁਕਸਾਨ ਨਾ ਹੋ, ਇਸ ਕਰਕੇ ਸਾਡੀ ਟ੍ਰੈਫਿਕ ਪੁਲਿਸ ਦਿਨ ਰਾਤ ਵਧੀਆ ਡਿਊਟੀਆਂ ਕਰ ਰਹੀ ਨੇ।
ਤੇ ਸਰ, ਜਿਹੜੇ ਲਾਈਟਾਂ ਵਗੈਰਾ ਨੇ ਜਾਂ ਜਿਹੜੇ ਆਨਲਾਈਨ ਕੈਮਰੇ ਨੇ ਸਰ, ਇਹ ਕਦੋਂ ਤੋਂ ਚਾਲੂ ਹੋ ਰਹੇ ਨੇ?
ਦੇਖੋ ਜੀ, ਲਾਈਟਾਂ ਦਾ ਤਾਂ ਇੱਕ ਆਪਣਾ ਲਲਹੇੜੀ ਚੌਕ 'ਤੇ ਪ੍ਰੋਬਲਮ ਆ ਰਹੀ ਹੈ, ਉਹ ਆਪਾਂ ਈਓ ਨੇ ਲਿਖ ਕੇ ਭੇਜਿਆ ਹੋਇਆ ਹੈ, ਉਹ ਕਰੇ ਜਲਦ ਹੀ ਠੀਕ ਕੀਤੀ ਜਾਊਗੀ। ਜਿਹੜੀ ਕੈਮਰੇ ਸਾਡੇ ਲੱਗ ਗਏ ਨੇ, ਹਾਲੇ ਸਾਨੂੰ ਉੱਪਰ ਤੋਂ ਕੋਈ ਇੰਟੀਮੇਸ਼ਨ ਨਹੀਂ ਆਏਗੀ। ਜਦੋਂ ਇੰਟੀਮੇਸ਼ਨ ਆਊਗੀ ਸਾਨੂੰ, ਅਸੀਂ ਦੱਸ ਦੇਵਾਂਗੇ ਤੁਹਾਨੂੰ।
ਸਰ, ਲਾਈਟਾਂ ਠੀਕ ਹੋਣ ਤੋਂ ਬਾਅਦ ਜਲਦੀ ਖਰਾਬ ਹੋ ਜਾਂਦੀ ਹੈ, ਇਹਦਾ ਕੀ ਕਾਰਨ ਹੈ?
इसका कारण कुछ नहीं ਹੁੰਦਾ, ਕਈ ਵਾਰ ਕੋਈ ਵਾਇਰਿੰਗ ਵਗੈਰਾ ਹੁੰਦੀ ਹੈ, ਉਹ ਉੱਪਰ ਥੱਲੇ ਹੋ ਜਾਂਦੀ, ਕਈ ਵਾਰ ਕੋਈ ਸ਼ਰਾਰਤੀ ਅਨਸਰ ਵੀ ਕਰ ਦਿੰਦਾ ਸ਼ਰਾਰਤ, ਤਾਂ ਉਸ ਕਰਕੇ ਵੀ ਹੋ ਜਾਂਦੀ, ਅਦਰਵਾਈਜ਼ ਕੋਈ ਪ੍ਰੋਬਲਮ ਨਹੀਂ ਆਉਂਦੀ ਨਹੀਂ।
ਸਰ, ਆਮ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਕਾਫੀ ਲੋਕ ਜਿਹੜੇ ਟ੍ਰੈਫਿਕ ਦੀ ਦੀ ਉਲੰਘਣਾ ਕਰ ਜਾਂਦੇ ਨੇ, ਤੇ ਉਹਨਾਂ ਨੂੰ ਕੀ ਅਪੀਲ ਹੋਊਗੀ ਤੁਹਾਡੀ?
ਦੇਖੋ ਜੀ, ਹੁਣ ਫੈਸਟੀਵਲ ਦਾ ਸੀਜ਼ਨ ਚੱਲ ਪਿਆ, ਹੁਣ ਦੁਸਹਿਰਾ, ਦੀਵਾਲੀ, ਅੱਗੇ ਕਾਫੀ ਫੈਸਟੀਵਲ ਆਉਂਦੇ ਨੇ, ਲੋਕ ਦੇਖੋ ਸ਼ੋਪਿੰਗ ਕਰਨ ਵੀ ਆਉਂਦੇ ਨੇ। ਉਹਨਾਂ ਨੂੰ ਸਾਰਿਆਂ ਨੂੰ ਇਹ ਅਪੀਲ ਹੈ ਕਿ ਆਪਣੀ ਗੱਡੀਆਂ ਪਾਰਕਿੰਗ ਚਲਾਉਣ, ਜਿਸ ਸੇ ਨਾ ਕਿਸੇ ਵੀ ਆਪਣੇ ਮਤਲਬ ਆਉਣ ਜਾਣ में ਵਿਘਨ ਨਾ ਪਾਇਆ ਜਾਏ। ਇਸ ਕਰਕੇ ਸਾਰਿਆਂ ਨੂੰ ਰਿਕੁਐਸਟ ਹੈ ਕਿ ਆਪਣੀ ਟ੍ਰੈਫਿਕ ਦੀ ਸਮੱਸਿਆ ਨਾ ਆਪ ਹੀ ਆਪਾਂ ਦੂਰ ਕਰ ਸਕਦੇ, ਨਾ ਕਿ ਕੋਈ ਦੂਜਾ ਨਹੀਂ ਕਰ ਸਕਦਾ।
ਕਈ ਜਣੇ ਅਜੇ ਵੀ ਪ੍ਰੈਸ਼ਰ ਹੋਰਨ ਲਵਾਈ ਬੈਠੇ ਨੇ ਤੇ ਮਾਰਦੇ ਨੇ, ਉਹਨਾਂ ਵਾਸਤੇ ਕੀ?
ਦੇਖੋ ਜੀ, ਅਸੀਂ ਕਾਫੀ ਪਹਿਲੇ ਵੀ ਕਾਫੀ ਸਾਡਾ ਚੱਲਿਆ ਸੀਗਾ ਉਪਰਾਲਾ, ਹੁਣ ਫਿਰ ਦੁਬਾਰਾ ਤੋਂ ਆਪਾਂ ਨੂੰ ਨੱਥ ਪਾਉਣ ਵਾਸਤੇ ਫਿਰ ਦੁਬਾਰਾ ਤੋਂ ਉਹਨਾਂ ਦੇ ਚਲਾਨ ਵੀ ਕੀਤੇ ਜਾਣਗੇ ਔਰ ਨਾਲ ਬਣਦੀ ਕਾਰਵਾਈ ਵੀ ਕੀਤੀ ਜਾਊਗੀ।
ਸਰ, ਲੋਕ ਲਾਈਟ ਵੀ ਕਰਦੇ ਨੇ ਜੰਪ ਬਹੁਤ ਸਾਰੀਆਂ, ਉਹਨਾਂ ਦਾ ਵੀ?
ਦੇਖੋ ਜੀ, ਕਈ ਵਾਰ ਇਹ ਹੁੰਦਾ ਕਿ ਜਦੋਂ ਆਪਾਂ ਵਿੱਚ ਆ ਜਾਂਦੇ ਹਾਂ ਤਾਂ ਲਾਈਟ ਹੋ ਜਾਂਦੀ ਹੈ, ਉਹ ਤਾਂ ਮਜਬੂਰੀ ਬਣ ਜਾਂਦੀ ਹੈ, ਨਹੀਂ ਤਾਂ ਅਦਰਵਾਈਜ਼ ਤੁਸੀਂ ਦੇਖੋਗੇ ਤਕਰੀਬਨ ਰੈੱਡ ਲਾਈਟ ਬਹੁਤ ਘੱਟ ਜੰਪ ਹੋ ਰਹੀ ਹੈ, ਜਿਵੇਂ ਪਹਿਲੇ ਸੀਗਾ। ਹੁਣ ਕੈਮਰੇ ਲੱਗ ਗਏ, ਉਹਨਾਂ ਦੀ ਰਿਕਾਰਡਿੰਗ ਵੀ ਹੋ ਜਾਂਦੀ ਹੈ, ਇਸ ਕਰਕੇ ਨਾ ਹੁਣ ਬਹੁਤ ਕੰਮ ਘਟ ਗਿਆ।
ਰੋਂਗ ਸਾਈਡ ਤੋਂ ਵੀ ਕਈ ਜਾਂਦੇ ਨੇ।
ਰੋਂਗ ਸਾਈਡ ਜਾਂਦੇ, ਉਹਨਾਂ ਵਾਸਤੇ ਤਾਂ ਇਹੀ ਹੈ ਕਿ ਵੀ ਦੇਖੋ, ਅਗਰ ਜਿੱਦਣ ਫਸ ਗਏ, ਕੋਈ ਐਕਸੀਡੈਂਟ ਵੀ ਹੋਗਾ, ਨਾਲ ਪਰਚਾ ਵੀ ਦਰਜ ਹੋਗਾ ਉਹਨਾਂ ਦੇ ਖਿਲਾਫ। ਤੋ ਇਹ ਨਾ ਰੋਂਗ ਸਾਈਡ ਜਾਣ, ਆਪਣੀ ਵੀ ਜਾਨ ਕੋ ਖਤਰਾ ਹੈ ਤਾਂ ਦੂਜੇ ਦੀ ਵੀ ਜਾਨ ਨੂੰ ਖਤਰਾ ਹੈਗਾ। ਸਾਰਿਆਂ ਨੂੰ ਅਪੀਲ ਹੈ ਕਿ ਦੇਖੋ, ਆਪਾਂ ਆਪ ਸੁਰੱਖਿਅਤ ਰਹੀਏ ਤਾਂ ਦੂਜਿਆਂ ਨੂੰ ਵੀ ਸੁਰੱਖਿਅਤ ਰੱਖੀਏ।
Thank you.